ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਬੀਤੇ ਸਮੇਂ ਦੇ ਵਿੱਚ ਕਥਲੋਰ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਅੱਗ ਲੱਗਣ ਦੇ ਕਾਰਨ ਜਿੱਥੇ ਪੇੜ ਪੌਦਿਆਂ ਦਾ ਨੁਕਸਾਨ ਹੋਇਆ ਸੀ, ਉਸੇ ਦੀ ਭਰਪਾਈ ਕਰਨ ਦੇ ਲਈ LIONS CLUB SUJANPUR HARMAN' ਦੀ ਤਰਫੋਂ ਇੱਕ ਵੱਖਰਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿੱਥੇ ਕਿ 1100 ਪੌਦੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੀ ਵਾਈਲਡ ਲਾਈਫ ਸੈਂਚੁਰੀ ਹੈ, ਇਸ ਦੀ ਖੂਬਸੂਰਤੀ ਜਿਹੜੀ ਕਿਤੇ ਨਾ ਕਿਤੇ ਜਿਹੜੀ ਖੂਬਸੂਰਤ ਤਸਵੀਰਾਂ ਸੀ, ਉਹ ਕਿਤੇ ਨਾ ਕਿਤੇ ਅੱਗ ਲੱਗਣ ਦੇ ਕਾਰਨ ਤਹਿਸ ਨਹਿਸ ਹੋ ਗਈਆਂ ਸੀ, ਉਸ ਨੂੰ ਫਿਰ ਤੋਂ ਭਰਪੂਰ ਕਰਨ ਦੇ ਲਈ ਜਿਹੜਾ ਹੈ ਇਹ ਵੱਖਰਾ ਕਦਮ ਚੁੱਕਿਆ ਗਿਆ ਹੈ LIONS CLUB SUJANPUR HARMAN' ਦੀ ਤਰਫੋਂ। ਤੇ ਇਸ ਮੌਕੇ ਤੇ ਦੱਸ ਦਈਏ, ਇੰਜੀਨੀਅਰ ਅਜੇ ਮਹਾਜਨ, ਜੋ ਕਿ ਪ੍ਰੋਜੈਕਟ ਚੇਅਰਮੈਨ ਨੇ, ਉਹ ਵੀ ਮੌਜੂਦ ਰਹੇ ਤੇ ਡਿਸਟ੍ਰਿਕਟ ਗਵਰਨਰ ਜਿਹੜੇ ਨੇ, 321D district governor ਵੀ ਮੌਜੂਦ ਸੀ ਤੇ ਵਾਈਸ ਡਿਸਟ੍ਰਿਕਟ ਗਵਰਨਰ, ਉਹਨਾਂ ਨੇ ਵੀ ਇਸ ਮੌਕੇ ਤੇ ਸ਼ਿਰਕਤ ਕੀਤੀ ਤੇ ਵਾਈਲਡ ਲਾਈਫ ਸੈਂਚੁਰੀ ਦੇ DFO ਵੀ ਇਸ ਖਾਸ ਮੌਕੇ ਤੇ ਮੌਜੂਦ ਸਨ। ਦੱਸ ਦਈਏ, ਲਾਇਨਸ ਇੰਟਰਨੈਸ਼ਨਲ ਡਿਸਟ੍ਰਿਕਟ 321D ਜਿਹੜਾ ਹੈ, ਇਹ mega plant tree plantation project ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ 1100 ਬੂਟੇ ਜਿਹੜੇ ਨੇ, 1100 ਪੌਦੇ ਜਿਹੜੇ ਨੇ, ਉਹ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਉਹਨਾਂ ਦੀ ਪਲਾਂਟੇਸ਼ਨ ਕੀਤੀ ਜਾਵੇਗੀ ਤਾਂ ਜੋ ਇਹ ਵਾਤਾਵਰਣ ਜਿਹੜਾ ਹੈ ਸੈਂਚੁਰੀ ਦਾ, ਉਹ ਹਰਿਆ ਭਰਿਆ ਰਵੇ, ਜੋ ਕਿ ਕਿਤੇ ਨਾ ਕਿਤੇ ਅੱਗ ਲੱਗਣ ਦੇ ਕਾਰਨ ਖਰਾਬ ਹੋ ਗਿਆ ਸੀ। ਤੇ ਆਓ ਹੁਣ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਪਲਾਂਟੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਕੌਣ-ਕੌਣ ਇਸ ਪ੍ਰੋਜੈਕਟ ਦੇ ਵਿੱਚ ਮੌਜੂਦ ਸੀ, ਇੱਕ ਵਾਰ ਦੇਖ ਲੈਂਦੇ ਹਾਂ।
ਤੋਂ ਪਹਿਲਾਂ ਮੈਂ ਲਾਇਨ ਕਲੱਬ ਹਰਮਨ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਵਧਾਈ ਦਿੰਦਾ, ਸਾਡੇ ਅਜੇ ਮਹਾਜਨ ਜੀ ਦੇ, ਜਿਹੜੇ ਬਰਥਡੇ ਉੱਤੇ ਫੈਸਲਾ ਕੀਤਾ ਹੈ ਵੀ 1100 ਬੂਟੇ ਲਾ ਰਹੇ ਨੇ। ਵਾਕਿਆ ਹੀ ਅੱਜ ਇਦਾਂ ਹੀ ਆਪਾਂ ਨੂੰ ਬਰਥਡੇ ਮਨਾਉਣਾ ਚਾਹੀਦਾ ਹੈ। ਮੈਂ ਸਾਰੀ 301D lion club ਨੂੰ ਕਹਿਣਾ ਚਾਹੁੰਦਾ, ਜੇ ਇਸ ਸਮੇਂ 'ਚ ਜਿਹਦਾ ਜਿਹਦਾ ਵੀ ਬਰਥਡੇ ਵੇ, ਇਸ ਤਰ੍ਹਾਂ ਹੀ ਬੂਟੇ ਲਾ ਕੇ ਆਪਾਂ ਨੂੰ ਮਨਾਉਣਾ ਚਾਹੀਦਾ। ਮੈਂ ਇੱਥੇ DFO Paramjit Singh ji, VM ਗੋਲ ਸਾਹਿਬ, ਭਾਟੀਆ ਸਾਹਿਬ, ਮੇਰਾ ਚੀਫ ਸੈਕਟਰੀ ਜੈ ਸਾਹਿਬ, ਸੁਭਾਸ਼ ਜੀ, ਮੇਰੇ ਪ੍ਰੈਜ਼ੀਡੈਂਟ ਸਾਹਿਬ, ਸਾਰੇ ਹੀ ਲਾਇਨ ਮੈਂਬਰ, ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਜ ਸਾਨੂੰ ਇਸੇ ਸਮੇਂ ਦੀ ਲੋੜ ਹੈ। ਜੋ ਸਾਡੇ ਪੰਜਾਬ ਦੇ ਹਾਲਾਤ ਨੇ, ਜੇ ਅਸੀਂ ਇਹ ਕਦਮ ਨਹੀਂ ਚੁੱਕਦੇ, ਆਉਣ ਵਾਲੇ ਸਮੇਂ 'ਚ ਸਾਡੇ ਵਾਸਤੇ ਪਾਣੀ ਵੀ ਮਿਲਣਾ ਬੜਾ ਔਖਾ ਹੋ ਜਾਣਾ। ਜਿੰਨੇ ਵੀ ਵੱਧ ਤੋਂ ਵੱਧ ਆਪਾਂ ਜ਼ਿੰਦਗੀ 'ਚ ਬੂਟਿਆਂ ਦੀ ਸੇਵਾ ਕਰ ਸਕਦੇ ਹਾਂ, ਕਰਨੀ ਚਾਹੀਦੀ ਹੈ। ਜੇ ਇੱਕ ਬੂਟਾ ਹੀ ਅਸੀਂ ਰਲ ਕੇ ਲਾ ਕੇ ਉਹਨੂੰ ਪਾਲ ਲਈਏ ਨਾ, ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਮੈਂ ਸਾਰੇ ਹੀ ਲਾਇਨ ਮੈਂਬਰਾਂ ਨੂੰ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਬੂਟੇ ਲਾਓ ਕਿ ਆਪਾਂ ਹਰਾ ਭਰਾ ਪੰਜਾਬ ਹੋਵੇ, ਜਿੱਦਾਂ ਹਰਾ ਭਰਾ ਪਹਿਲਾਂ ਸੀ, ਉਸ ਤਰ੍ਹਾਂ ਦਾ ਪੰਜਾਬ ਬਣਾਈਏ ਕਿ ਜਿਹੜਾ ਆਪਾਂ ਦੇ ਨਾਲ ਆਪਣਾ ਲਾਇਨਿਜ਼ਮ ਵੀ ਨਾਂ ਉੱਚਾ ਹੋਵੇ 321 ਡੀ ਦਾ ਵੀ। ਤੇ ਇਸ ਤਰ੍ਹਾਂ ਹੀ ਸਾਰਿਆਂ ਨੂੰ ਆਪਾਂ ਨੂੰ ਕੰਮ ਕਰਨਾ ਚਾਹੀਦਾ। ਮੈਂ ਆਪਣੇ ਵੱਲੋਂ ਅਜੇ ਮਹਾਜਨ ਸਾਹਿਬ ਨੂੰ ਅੱਜ ਹੈਪੀ ਬਰਥਡੇ, ਜਨਮ ਦਿਨ ਦੀਆਂ ਵਧਾਈਆਂ ਦੇਣਾ, ਇਹਨਾਂ ਦੀਆਂ ਕਲੱਬ ਨੂੰ ਵੀ ਵਧਾਈਆਂ ਦੇਣਾ ਕਿ ਬਹੁਤ ਵਧੀਆ ਇਹਨਾਂ ਜਿਹੜਾ ਅੱਜ 1100 ਬੂਟਾ ਲਾ ਕੇ ਸ਼ੁਰੂਆਤ ਕੀਤੀ ਹੈ ਕਿ ਨਵੀਂ ਰੀਤ ਪਾਈ ਹੈ 321 ਡੀ ਚ। ਬਹੁਤ ਜੇ ਕਿਤੇ ਬੂਟਿਆਂ ਦੀ ਪਰਮਜੀਤ ਸਿੰਘ ਜੀ ਲੋੜ ਹੈ, ਸਾਨੂੰ ਦੱਸ ਦਿਓ, 2-4 ਹਜ਼ਾਰ ਅਸੀਂ ਵੀ ਪਹੁੰਚਾ ਸਕਦੇ ਹਾਂ, ਇਦਾਂ ਦੀ ਕੋਈ ਗੱਲ ਨਹੀਂ।
ਸੇਵਾ ਦੱਸ ਕੇ ਥੋੜਾ ਹੁੰਦੀ ਹੈ ਜੀ।
ਨਹੀਂ ਨਹੀਂ, ਸਾਨੂੰ ਪਤਾ ਨਹੀਂ।
ਸੇਵਾ ਜਿਹੜੀ ਸੇਵਾ ਤਾਂ ਆਪਣੇ ਲੈਵਲ ਤੇ ਜਿੰਨੀ ਹੋ ਸਕਦੀ ਹੈ।
ਅਸੀਂ ਨਾ ਕਾਫੀ ਵੱਡੇ ਅਸੀਂ ਕਾਫੀ ਵੱਡੇ ਵੱਡੇ ਬੂਟੇ ਲਿਆਂਦੇ ਨੇ ਵੈਸੇ, ਤੇ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੋ। ਮੈਂ ਫਿਰ ਦੁਬਾਰਾ ਆਪਣੇ ਵੱਲੋਂ 321 ਡੀ ਵੱਲੋਂ ਹਰਮਨ ਕਲੱਬ ਸੁਜਾਨਪੁਰ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਾਕੀ ਸੁਰੇਸ਼ ਮਹਾਜਨ ਜੀ ਦਾ ਚੇਚੇ ਤੌਰ ਤੇ ਧੰਨਵਾਦ ਕਰਦਾ, ਇਹਨੇ ਵੀਰ ਨੇ ਮੇਰਾ ਬਹੁਤ ਮਾਣ ਸਨਮਾਨ ਕੀਤਾ, ਮੇਰਾ ਰੀਜਨ ਚੇਅਰਮੈਨ ਹੈ। ਮੇਰੇ ਇੱਕ ਵਾਰੀ ਕਹਿਣ ਤੇ ਐਮਜੇਐਫ ਬਣਿਆ, ਮੈਂ ਇਹਦਾ ਦਿਲ ਦੀ ਗਹਿਰਾਈਆਂ ਤੋਂ ਇਹਦਾ ਵੀ ਧੰਨਵਾਦ ਕਰਦਾ।
ਜੀ, I, Lion GS Bhatia, second vice district governor, ਅੱਜ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਸਾਡੇ ਲਾਇਨ ਅਜੇ ਮਹਾਜਨ ਜੀ ਸੁਜਾਨਪੁਰ ਕਲੱਬ ਤੋਂ ਔਰ ਇਹਨਾਂ ਦੀ ਸਾਰੀ ਕਲੱਬ ਟੀਮ, ਰੀਜਨ ਚੇਅਰਮੈਨ ਸੁਰੇਸ਼ ਮਹਾਜਨ ਜੀ, ਇਹਨਾਂ ਦੀ ਅਗਵਾਈ ਹੇਠ 1100 ਬੂਟੇ ਅਸੀਂ ਅੱਜ ਲਾ ਰਹੇ ਹਾਂ ਉਹ ਜਗ੍ਹਾ ਤੇ ਜਿੱਥੇ ਕੁਝ ਟਾਈਮ ਪਹਿਲੇ ਇੱਥੇ ਅੱਗ ਲੱਗਣ ਨਾਲ ਇੱਥੇ ਨੁਕਸਾਨ ਹੋ ਗਿਆ ਬੂਟਿਆਂ ਦਾ। ਅਸੀਂ ਇਹਦਾ ਉਪਰਾਲਾ ਇਹਨਾਂ ਨੇ ਸ਼ੁਰੂ ਕੀਤਾ ਆਪਣੇ ਜਨਮ ਦਿਨ ਤੇ ਵੀ ਆਪਾਂ ਇਹਨੂੰ ਫੇਰ ਹਰਾ ਭਰਿਆ ਕਰਨਾ ਹੈ। ਸਾਡਾ ਇੰਟਰਨੈਸ਼ਨਲ ਪ੍ਰੋਗਰਾਮ ਹੈ ਐਨਵਾਇਰਮੈਂਟ, ਉਹਦੇ ਅੰਡਰ ਅਸੀਂ ਜਿੰਨੇ ਵੱਧ ਤੋਂ ਵੱਧ ਬੂਟੇ ਲਾਈਏ, ਜਿੰਨੇ ਵੱਧ ਤੋਂ ਵੱਧ ਪਲਾਂਟਸ ਲਾਈਏ, ਇਹ ਸਾਡਾ ਇੱਕ ਟੀਚਾ ਹੋਣਾ ਚਾਹੀਦਾ ਵਾ। ਤੇ ਮੈਂ ਤੇ ਇਹ ਕਹਾਂਗਾ ਵੀ ਗਵਰਨਰ ਸਾਹਿਬ ਨੂੰ ਵੀ ਇੱਕ ਨਾਅਰਾ ਆਪਾਂ ਇਹ ਵੀ ਕੱਢੀਏ, ਈਚ ਵਨ ਈਚ ਪਲਾਂਟ, ਹਰ ਕੋਈ ਇੱਕ ਪਲਾਂਟ ਮੈਂਬਰ ਜ਼ਰੂਰ ਲਾਵੇ। ਜੇ ਤੇ ਆਪਾਂ 4500 ਮੈਂਬਰ ਹੈਗੇ ਆ ਤੇ 4500 ਤੇ ਬੂਟੇ ਸਾਡੇ ਵੈਸੇ ਹੀ ਲੱਗ ਜਾਣੇ ਚਾਹੀਦੇ ਆ। ਆਪਾਂ ਇਹਨੂੰ ਮਲਟੀਪਲਾਈ ਕਰਕੇ ਜਿੰਨੇ ਵੱਧ ਤੋਂ ਵੱਧ ਲਾ ਸਕੀਏ ਹੈਗੀ ਹੈ। ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਵੀ ਅੱਜ ਸਾਨੂੰ ਤੁਸੀਂ ਬੁਲਾ ਕੇ ਇੱਕ ਇਹੋ ਜਿਹਾ ਪ੍ਰੋਜੈਕਟ ਕੀਤਾ ਜਿਹੜਾ ਇੱਕ ਯਾਦਗਿਰੀ ਬਣ ਜਾਏਗੀ ਸਾਡੇ ਲਾਇਨਿਜ਼ਮ ਦੇ 321 ਡੀ ਦੇ ਇਤਿਹਾਸ ਦੇ ਵਿੱਚ। Thank you ਜੀ।
ਮੈਂ ਪਰਮਜੀਤ ਸਿੰਘ, ਡੀਐਫਓ ਵਾਈਲਡ ਲਾਈਫ। ਮੇਰੇ ਵੱਲੋਂ ਕੁਛ ਦਿਨ ਪਹਿਲਾਂ ਗੱਲ ਹੋਈ ਸੀ ਮਹਾਜਨ ਜੀ ਨਾਲ ਵੀ ਆਪਾਂ ਕਿਉਂ ਨਹੀਂ ਉਪਰਾਲੇ ਕਰਦੇ, ਵੀ ਆਪਾਂ ਬਾਕੀ ਉਪਰਾਲੇ ਕਰਦੇ, ਆਪਾਂ ਪੰਜਾਬ ਨੂੰ ਹਰਾ ਭਰਾ ਕਰਨ ਵਾਸਤੇ ਵੀ ਕੋਈ ਉਪਰਾਲੇ ਕਰੀਏ। ਇਹਨਾਂ ਨੇ ਉਦੋਂ ਹੀ ਕਿਹਾ ਵੀ ਤੁਸੀਂ ਦੱਸੋ ਵੀ ਆਪਾਂ ਕੀ ਕਰ ਸਕਦੇ ਹਾਂ। ਤੇ ਉਸੇ ਵੇਲੇ ਇਹਨਾਂ ਨੇ ਕਿਹਾ ਵੀ ਅਸੀਂ ਇਹ 1100 ਬੂਟਾ ਜਿਹੜਾ ਵਾ ਉਹ ਜਿਹੜੇ ਆ ਤੁਹਾਨੂੰ ਮਤਲਬ ਕਿ ਦਾਨ ਦੇਵਾਂਗੇ, ਭੇਜਾਂਗੇ ਤੁਹਾਡੇ ਕੋਲ ਅਤੇ ਲਾਵਾਂਗੇ, ਜਿਹੜਾ ਕਿ ਅੱਜ ਆਪਣੇ ਬਰਥਡੇ ਤੇ ਮਹਾਜਨ ਸਾਹਿਬ ਦੇ ਰਹੇ ਆ।
ਤੇ ਸਾਨੂੰ ਬਹੁਤ ਮਾਣ ਆ ਵੀ ਇਹ ਕੰਮ ਜਿਹੜਾ ਹੈਗਾ ਇਹ ਸਭ ਤੋਂ ਉੱਪਰ ਆ। ਮਨੁੱਖਤਾ ਦੀ ਸੇਵਾ ਜਿਹੜੀ ਆ ਉਹ ਵੀ ਇਹ ਤੋਂ ਉੱਪਰ ਆ ਕਿ ਮਨੁੱਖ ਤਾਂ ਹੀ ਆ ਜੇ ਵਾਈਲਡ ਆਪਣੇ ਜੰਗਲ ਆ। ਜੇ ਜੰਗਲ ਨਹੀਂ ਹੋਗੇ, ਪਾਣੀ ਨਹੀਂ ਹੋਊਗਾ, ਪਾਣੀ ਨਹੀਂ ਹੋਊਗਾ, ਹਵਾ ਨਹੀਂ ਹੋਊ। ਹਵਾ ਸਾਰਾ ਕੁਝ ਜਿਹੜਾ ਵਾ ਜੰਗਲਾਂ ਦੇ ਉੱਤੇ ਡਿਪੈਂਡ ਕਰਦਾ। ਤੇ ਜੇ ਸਭ ਕੁਝ ਆਪਾਂ ਨੂੰ ਮਿਲੂਗਾ ਤਾਂ ਤਾਂ ਹੀ ਮਨੁੱਖ ਹੈਗਾ, ਨਹੀਂ ਤਾਂ ਮਨੁੱਖ ਦਾ ਕੋਈ ਫਾਇਦਾ ਨਹੀਂ ਇੱਥੇ। ਤੇ ਮੇਰੇ ਵੱਲੋਂ ਜਿਹੜੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਮੈਂ ਆਸ ਕਰਦਾ ਵੀ ਇਹ ਇਸ ਤਰ੍ਹਾਂ ਹੀ ਅੱਗੇ ਵੀ ਸੇਵਾ ਕਰਦੇ ਰਹਿਣਗੇ। ਤੇ ਇਹ ਜ਼ਰੂਰੀ ਨਹੀਂ ਇੱਥੇ ਹੀ, ਜਿੱਥੇ ਵੀ ਕਰਨ, ਲੇਕਿਨ ਇੱਕੋ ਕੰਮ ਕਰਨ ਸਾਰੇ ਜਾਣੇ ਵੀ ਬੂਟਾ ਲਾ ਕੇ ਉਹਨੂੰ ਪਾਲਣ ਦਾ ਕੰਮ ਵੀ ਕਰਨ। ਬੂਟਾ ਲਾਉਣਾ ਬਹੁਤ ਸੌਖਾ, ਲੇਕਿਨ ਉਹਨੂੰ ਪਾਲਣਾ ਬੱਚਿਆਂ ਵਾਲਾ ਹਾਲ ਹੀ ਆ। ਉਹਨੂੰ ਪਾਲਣਾ ਸਭ ਤੋਂ ਔਖਾ। ਬੂਟਾ ਲਾ ਕੇ ਆਪਾਂ ਚੱਲ ਜਾਂਦੇ ਆ, ਫੋਟੋ ਖਿਚਾਈ, ਬੂਟਾ ਲਾਇਆ ਤੇ ਚਲੇ ਗਏ। ਇੱਥੋਂ ਨਾ ਤਾਂ ਆਪਾਂ ਸੀਮਿਤ ਰਹੀਏ, ਆਪਾਂ ਇਹਨੂੰ ਪਾਲਣ ਤੱਕ ਵੀ ਸੀਮਿਤ ਕਰੀਏ ਵੀ ਪਾਲਣਾ ਵੀ ਆਪਾਂ ਇਹਨੂੰ, ਆਪਾਂ ਮਹੀਨੇ 2 ਮਹੀਨਾ ਬਾਅਦ ਆ ਕੇ ਵੇਖੀਏ ਇਹਨੂੰ ਵੀ ਹਾਂ ਵੀ ਕੀ ਪੋਜੀਸ਼ਨ ਹੈ ਇਹਦੀ। ਇਹਦੇ ਨਾਲ ਕੀ ਹੈ ਵੀ ਇੱਕ ਤਾਂ ਆਪਾਂ ਨੂੰ ਪਤਾ ਲੱਗੂਗਾ ਵੀ ਇਹਦਾ ਪਿਆਰ ਪਊਗਾ ਆਪਾਂ ਨੂੰ ਪੌਦਿਆਂ ਦੇ ਨਾਲ, ਬੂਟਿਆਂ ਨਾਲ, ਐਨਵਾਇਰਮੈਂਟ ਦੇ ਨਾਲ, ਵਾਈਲਡ ਲਾਈਫ ਨਾਲ, ਜੰਗਲ ਨਾਲ ਪਿਆਰ ਪਊਗਾ। ਤੇ ਦੂਜਾ ਜਿਹੜਾ ਵਾ ਆਪਾਂ ਨੂੰ ਪਤਾ ਲੱਗੂਗਾ ਵੀ ਹਾਂ ਵੀ ਇਹ ਪਾਲੇ ਵੀ ਜਾ ਰਹੇ ਕਿ ਨਹੀਂ ਜਾ ਰਹੇ। ਬਾਕੀ ਇੱਥੇ ਥੋੜ੍ਹੇ ਦਿਨ ਪਹਿਲਾਂ ਅੱਗ ਲੱਗੀ ਸੀਗੀ ਉਹਦੇ ਨਾਲ, ਲੇਕਿਨ ਹੁਣ ਤੁਸੀਂ ਸਾਰੇ ਮੇਰੇ ਵੀਰ ਜਿਹੜੇ ਆਏ ਸੀਗੇ ਉਦੋਂ ਵੀ, ਵੀ ਉਦੋਂ ਕੀ ਹਾਲ ਸੀ ਤੇ ਹੁਣ ਵੇਖੋ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਇਹਦੇ ਨਾਲ ਕੁਛ ਨੁਕਸਾਨ ਨਹੀਂ ਹੈਗਾ, ਇਹਦਾ ਫਿਰ ਦੁਬਾਰਾ ਉਤਰਾ ਹੀ ਹਰਾ ਭਰਾ ਹੋ ਜਾਣਾ ਤੇ 90% ਤੱਕ ਹਰਾ ਭਰਾ ਹੋ ਗਿਆ ਵਾ। ਤੇ ਇਸ ਕਰਕੇ ਜਿਹੜੇ ਕੁਦਰਤ ਨੇ ਜਿਹੜੀ ਚੀਜ਼ਾਂ ਬਣਾਈਆਂ ਉਹ ਆਪਣੇ ਆਪ ਸਰਵਾਈਵ ਕਰਦੀਆਂ ਵਾ, ਕਿਸੇ ਦੇ ਕਿਹਾ ਕੀਤਿਆਂ ਜਾਂ ਕਿਸੇ ਦੇ ਕੀਤਿਆਂ ਨਹੀਂ ਹੋਣਾ। ਠੀਕ ਹੈ ਜੀ। ਬਾਕੀ ਮੇਰੇ ਵੱਲੋਂ ਸਾਰੇ ਲਾਇਨਜ਼ ਮੈਂਬਰਸ ਨੂੰ, ਗਵਰਨਰ ਸਾਹਿਬ ਨੂੰ ਔਰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ
ਉਹ ਤੇ ਉਸ ਪਰਮਾਤਮਾ ਦੀ ਮਿਹਰ ਹੈ ਜੀ, ਜਿਨ੍ਹਾਂ ਨੇ ਇਹ ਰਸਤਾ ਦੱਸਿਆ। ਮੈਂ ਧੰਨਵਾਦ ਕਰਦਾ DFO ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇਹ ਸਾਡਾ ਮਾਰਗਦਰਸ਼ਨ ਕੀਤਾ। ਜ਼ਰੂਰਤ ਸੀ, ਸਮੇਂ ਵੀ ਹੈਗਾ। ਮੈਂ ਅੱਜ ਦੇ ਇਸ ਪ੍ਰੋਜੈਕਟ ਤੇ ਜਿੰਨੇ ਵੀ ਸਾਡੇ ਲਾਇਨ ਲੀਡਰਸ ਆਏ ਦੇ ਨੇ, ਸਾਡੇ ਡਿਸਟ੍ਰਿਕਟ ਗਵਰਨਰ ਰਛਪਾਲ ਸਿੰਘ ਬੱਚਾ ਜੀ ਵੀ ਜੀ, ਉਹਨਾਂ ਨਾਲ BDG 1 BM Goyal ਜੀ, BDG 2 GS Bhatia ਜੀ, ਸਾਡੇ ਰੀਜਨ ਚੇਅਰਮੈਨ ਸਾਹਿਬ, DFO ਸਾਹਿਬ, ਆਪਣੇ ਸਾਡੇ ਇਸ ਪਿੰਡ ਦੇ ਸਰਪੰਚ ਜਗਮੋਹਨ ਸਿੰਘ ਜੀ, ਮੇਰਾ ਛੋਟਾ ਭਾਈ ਰਿੱਕੀ ਠਾਕੁਰ ਜੀ, ਜਿਹੜੇ ਕਥਲੋਰ ਤੋਂ ਹੀ ਬਿਲੋਂਗ ਕਰਦੇ ਨੇ, ਔਰ ਪ੍ਰਿੰਟ ਮੀਡੀਆ ਤੇ ਆਪਣੇ ਇਲੈਕਟ੍ਰੋਨਿਕ ਮੀਡੀਆ ਦੇ ਸਾਰੇ ਹੀ ਸਾਥੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ। ਔਰ ਇੱਕ ਬੇਨਤੀ ਮੈਂ ਸਾਰਿਆਂ ਨੂੰ ਜ਼ਰੂਰ ਕਰਾਂਗਾ ਕਿ ਇਹ ਜਿਹੜਾ ਸਮੇਂ ਹੈ ਬਰਸਾਤ ਦਾ, ਇਹ ਬੂਟੇ ਲਾਉਣ ਦਾ ਮੌਸਮ ਹੁੰਦਾ ਹੈ। ਆਓ ਰਲ ਮਿਲ ਕੇ ਵਾਤਾਵਰਨ ਨੂੰ ਆਪਣੇ ਜਿੰਨਾ ਕਿ ਹਰਾ ਭਰਾ ਕਰ ਸਕਨੇ ਆ, ਓਨਾ ਕਰੀਏ। ਬਹੁਤ ਸਖਤ ਜ਼ਰੂਰਤ ਹੈ ਇਸ ਵੇਲੇ ਆਪਣੇ ਜਲਵਾਯੂ ਨੂੰ ਬਚਾਉਣ ਦੀ, ਕਿਉਂਕਿ ਆਪਣੇ ਧਰਤੀ ਦਾ ਜਿਹੜਾ ਗਲੋਬਲਾਈਜੇਸ਼ਨ ਕਰਕੇ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਰਿਹਾ, ਉਹਦੇ ਤੋਂ ਬਚਾਉਣ ਦਾ ਬਸ ਇੱਕੋ ਇੱਕ ਹੀ ਇਹੋ ਹੀ ਰਸਤਾ ਕਿ ਆਪਾਂ ਹਰ ਬੰਦਾ ਆਪਣੇ ਬੂਟੇ ਲਾਈਏ ਤੇ ਇਸ ਵਾਤਾਵਰਨ ਨੂੰ ਬਚਾਈਏ। ਸਾਰਿਆਂ ਦਾ ਅੱਜ ਦੇ ਇਸ ਵਿਸ਼ੇਸ਼ ਦਿਨ ਤੇ ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।